ਹਾਂਜੀ, ਸਤਿ ਸ੍ਰੀ ਅਕਾਲ ਭੈਣਾਂ, ਬੇਟੀਆਂ ਤੇ ਮੇਰੀਆਂ ਹਮਉਮਰ ਭੈਣਾਂ ਤੇ ਮੇਰੇ ਵੀਰਾਂ ਨੂੰ। ਤੇ ਅੱਜ ਸਵਾਗਤ ਹੈ ਤੁਹਾਡਾ ਅੱਜ ਦੇ ਪ੍ਰੋਗਰਾਮ ਵਿੱਚ, ਜਿੱਥੇ ਮੈਂ ਤੁਹਾਨੂੰ ਅੱਜ ਲੈ ਕੇ ਜਾ ਰਹੀ ਹਾਂ ਪੰਜਾਬੀ ਲੋਕ ਗੀਤਾਂ ਦੇ ਰੰਗਦਾਰ ਦੁਨੀਆ ਵਿੱਚ। ਇਹ ਗੀਤ ਸਿਰਫ ਸੁਰਾਂ ਦਾ ਜਾਦੂ ਹੀ ਨਹੀਂ, ਬਲਕਿ ਸਾਡੀ ਵਿਰਾਸਤ ਦਾ ਇੱਕ ਅਹਿਮ ਹਿੱਸਾ ਹੈ। ਅੱਜ ਜਿਹੜਾ ਗੀਤ ਮੈਂ ਤੁਹਾਨੂੰ ਦੱਸੂੰਗੀ, ਸੁਣਾਉਂਗੀ, ਤੇ ਉਹ ਗੀਤ ਇੱਕ ਮੁਟਿਆਰ ਦੇ ਗਿਲੇ ਸ਼ਿਕਵੇ ਨੇ। ਤੇ ਲੈ ਸੁਣੋ ਤੁਸੀਂ ਇਸ ਗੀਤ ਦੇ ਵਿੱਚ, ਤੇ ਇਹ ਗੀਤ ਕੀ ਕਹਿੰਦਾ ਹੈ। ਤੇ ਜਿਹੜਾ ਮੈਂ ਨੁਕਤਾ ਪਾਊਂ, ਉਹ ਪੱਥਰੀ ਚਾਹੇ ਗੁਰਦੇ ਵਿੱਚ ਹੈ, ਚਾਹੇ ਪਿੱਤੇ 'ਚ ਹੈ, ਬਹੁਤ ਹੀ ਛੋਟਾ ਨੁਸਖਾ ਹੈ ਤੇ ਅਸੀਂ ਵਰਤਿਆ ਲਿਆ, ਉਹ ਬਿਲਕੁਲ ਠੀਕ ਹੋ ਜਾਂਦਾ। ਵੀ ਨਾ ਕਹਿੰਦੇ ਨੇ ਪਿੱਤੇ 'ਚੋਂ ਤਾਂ ਨਿਕਲਦੀ ਨਹੀਂ ਪੱਥਰੀ। ਉਹ ਮੈਂ ਹੁਣ ਤੁਹਾਨੂੰ ਦੱਸੂ, ਇਸ ਤੋਂ ਬਾਅਦ ਤੁਸੀਂ ਲਿਖ ਲਿਓ। ਲਿਖਣ ਨੂੰ ਤਾਂ ਛੋਟੀ ਜਿਹੀ ਗੱਲ ਆ, ਪਰ ਭੁੱਲਿਓ ਨਾ ਫਿਰ ਵੀ, ਹੈ ਨਾ, ਲਿਖ ਲਿਓ। ਤੇ ਲੈ ਮਾਣੋ ਹੁਣ ਪਹਿਲਾਂ ਇਸ ਗੀਤ ਦਾ ਆਨੰਦ। ਤੇ ਆਓ ਫਿਰ ਆਪਾਂ ਇਹ ਗੀਤ ਨੂੰ ਰਲ ਮਿਲ ਕੇ ਗਾਈਏ, ਹੈਂ। ਤੇ ਗੀਤ ਨੂੰ ਅਖੀਰ ਤੱਕ ਸੁਣਿਓ, ਫੇਰ ਹੀ ਤੁਹਾਨੂੰ ਪੂਰਾ ਇਹਦਾ ਗੀਤ ਦਾ ਪਤਾ ਲੱਗੂਗਾ ਵੀ ਕੀ ਇਹ 'ਚ ਬੋਲਿਆ, ਕੀ ਕਿਹਾ ਗਿਆ, ਹੈ ਨਾ। ਤੇ ਲਓ ਮਾਣੋ ਇਸ ਗੀਤ ਦਾ ਆਨੰਦ। ਕੱਲ੍ਹ ਮੇਰੀ ਖੜਕੀ ਨਨਾਣ ਨਾਲ ਵੇ, ਤੈਂ ਗੱਲ ਸੁਣੀ ਨਾ ਧਿਆਨ ਨਾਲ ਵੇ। ਮਾਂ ਦਿਆ ਮਿੱਠਿਆ ਮਖਾਣਿਆ, ਤੂੰ ਤਾਂ ਭਾਬੀਆਂ ਦਾ ਪਾਣੀ ਵੇ ਭਰਦਾ। ਜਿੰਨੀ ਵਿਆਹ ਤੋਂ ਪਹਿਲਾਂ ਸੀ ਵੇ ਕਰਦਾ, ਓਨੀ ਕੇਅਰ ਨੀ ਕੇਅਰ ਸਿਆਂ ਤੂੰ ਕਰਦਾ। ਲੱਗੀਆਂ ਦੀ ਰੱਖ ਲਾਜ ਵੇ। ਚੰਡੀਗੜ੍ਹੋਂ ਐਮ.ਏ. ਕੀਤੀ ਹੋਈ ਮੁਟਿਆਰ ਘਰੋਂ ਬਾਹਰੋਂ ਪੱਟ ਲਈ। ਆਖਦਾ ਸੀ ਰੱਖੂੰਗਾ ਬਣਾ ਕੇ ਰਾਣੀ ਤੈਨੂੰ, ਤੂੰ ਗੁਲਾਮ ਰੱਖ ਲਈ। ਰੋਂਦੀ ਧੂੰਏਂ ਦੇ ਬਹਾਨੇ ਵੇ, ਜਿਹਦੇ ਮੱਥੇ ਤੇ ਪਸੀਨਾ ਨੀ ਸੀ ਝਰਦਾ। ਜਿੰਨੀ ਵਿਆਹ ਤੋਂ ਪਹਿਲਾਂ ਸੀ ਵੇ ਕਰਦਾ, ਓਨੀ ਕੇਅਰ ਨੀ ਕੇਅਰ ਸਿਆਂ ਵੇ ਕਰਦਾ। ਲੱਗੀਆਂ ਦੀ ਰੱਖ ਲਾਜ ਵੇ। ਤੂੰ ਮੇਰੀ ਵਾਰੀ ਪੈਟਰੋਲ ਹੋ ਜਾਂਦਾ ਮਹਿੰਗਾ ਆਪ ਜੀ ਦੀ ਕਾਰ ਦਾ। ਮੇਰੀ ਵਾਰੀ ਪੈਟਰੋਲ ਹੋ ਜਾਂਦਾ ਮਹਿੰਗਾ ਵੇ ਆਪ ਜੀ ਦੀ ਕਾਰ ਦਾ। ਮੌਕੇ ਤੇ ਜਵਾਬ ਦੇ ਕੇ ਤੋੜ ਦਿੰਨਾ ਦਿਲ ਫੁੱਲਾਂ ਜਿਹੀ ਨਾਰ ਦਾ। ਮੇਰੇ ਸੂਟਾਂ ਵਾਰੀ ਆਖੇਂ ਔਖਾ ਸਰਦਾ। ਜਿੰਨੀ ਵਿਆਹ ਤੋਂ ਪਹਿਲਾਂ ਸੀ ਵੇ ਕਰਦਾ, ਓਨੀ ਕੇਅਰ ਨੀ ਕੇਅਰ ਸਿਆਂ ਵੇ ਕਰਦਾ। ਲੱਗੀਆਂ ਦੀ ਰੱਖ ਲਾਜ ਵੇ। ਭਲਾ ਹੋਵੇ ਸੱਸ ਤੇ ਉਹ ਕਰਦੀ ਐ ਜਿਹੜੀ ਮਾਵਾਂ ਵਾਂਗਰਾਂ। ਭਲਾ ਹੋਵੇ ਸੱਸ ਦਾ ਜਿਉਂ ਤਿਉਂ ਕਰਦੀ ਏ ਜਿਹੜੀ ਮਾਵਾਂ ਵਾਂਗਰਾਂ। ਸਹੁਰਾ ਸਾਹਿਬ ਜਦੋਂ ਮੈਨੂੰ ਕਹਿੰਦਾ ਪੁੱਤ ਪੁੱਤ ਠਰਦੀਆਂ ਆਂਦਰਾਂ। ਵੇ ਸਹੁਰਾ ਸਾਹਿਬ ਜਦੋਂ ਮੈਨੂੰ ਕਹਿੰਦਾ ਪੁੱਤ ਪੁੱਤ ਠਰਦੀਆਂ ਆਂਦਰਾਂ। ਕੋਈ ਸਮਾਂ ਸੀ ਵੇ ਬਿੱਟੂ ਚੀਮੇ ਵਾਲਿਆ, ਜਦੋਂ ਪੈਰਾਂ ਉੱਤੇ ਤਲੀਆਂ ਸੀ ਧਰਦਾ। ਜਿੰਨੀ ਵਿਆਹ ਤੋਂ ਪਹਿਲਾਂ ਵੇ ਸੀ ਕਰਦਾ, ਓਨੀ ਕੇਅਰ ਨੀ ਕੇਅਰ ਸਿਆਂ ਵੇ ਕਰਦਾ। ਲੱਗੀਆਂ ਦੀ ਰੱਖ ਲਾਜ ਵੇ।
ਕੱਲ੍ਹ ਮੇਰੀ ਖੜਕੀ ਨਨਾਣ ਨਾਲ ਵੇ, ਤੈਂ ਗੱਲ ਸੁਣੀ ਨਾ ਧਿਆਨ ਨਾਲ ਵੇ। ਮਾਂ ਦਿਆ ਮਿੱਠਿਆ ਮਖਾਣਿਆ, ਤੂੰ ਤਾਂ ਭਾਬੀਆਂ ਦਾ ਪਾਣੀ ਵੇ ਭਰਦਾ। ਜਿੰਨੀ ਵਿਆਹ ਤੋਂ ਪਹਿਲਾਂ ਸੀ ਵੇ ਕਰਦਾ, ਓਨੀ ਕੇਅਰ ਨੀ ਕੇਅਰ ਸਿਆਂ ਤੂੰ ਕਰਦਾ। ਲੱਗੀਆਂ ਦੀ ਰੱਖ ਲਾਜ ਵੇ। ਲਓ ਜੀ, ਗੀਤ ਹੋਇਆ ਪੂਰਾ। ਬਹੁਤ ਔਰਤਾਂ ਨੂੰ ਇਹ ਸ਼ਿਕਾਇਤਾਂ ਨੇ, ਪਹਿਲਾਂ ਤਾਂ ਐਂ ਕਹਿੰਦੇ ਸੀ, ਪਹਿਲਾਂ ਤਾਂ ਐਂ ਕਹਿੰਦੇ ਸੀ, ਹੁਣ ਤਾਂ ਉਹ ਗੱਲ ਹੀ ਨਹੀਂ ਰਹੀ। ਉਹ ਫਿਰ ਕਹਿੰਦਾ, ਪਹਿਲਾਂ ਤਾਂ ਕਹਿੰਦਾ ਸੀ ਤੂੰ ਮੇਰੀ ਚੰਦਰਮੁਖੀ ਹੈ, ਹੈ ਨਾ, ਹੁਣ ਕਹਿੰਦਾ ਤੂੰ ਤਾਂ ਜਵਾਲਾਮੁਖੀ ਹੋ ਗਈ, ਹੈ ਨਾ। ਅਤੇ ਇਸ ਤਰ੍ਹਾਂ ਹੀ ਉਹ ਕਹਿੰਦਾ ਸੀ, ਔਰਤ ਵੀ ਐਵੇਂ ਜ਼ਿਕਰ ਹੀ ਕਹਿੰਦੀ ਸੀ, ਉਹ ਕਹਿੰਦੀ ਤੂੰ ਮੇਰੀ ਜਾਨ ਸੀ, ਹੁਣ ਤਾਂ ਤੂੰ ਮੇਰੀ ਜਾਨ ਹੀ ਮਾਰਤੀ ਅਤੇ ਕਾਲ ਮੂੰਹਾ ਕਹਿੰਦੀ ਆ ਹੁਣ ਉਹ, ਹੈ ਨਾ। ਪਹਿਲਾਂ ਉਹ ਵੀ ਐਂ ਕਹਿੰਦੀ ਸੀ ਤੂੰ ਤਾਂ ਚੰਦ ਹੈ, ਹੁਣ ਕਹਿੰਦੀ ਤੂੰ ਕਾਲੇ ਮੂੰਹ ਵਾਲਾ ਤੂੰ। ਇਹ ਬਹੁਤ ਘਰਾਂ 'ਚ ਇਹ ਔਰਤਾਂ 'ਚ ਸ਼ਿਕਾਇਤਾਂ ਨੇ। ਅਤੇ ਇਹ ਲਿਖਣ ਵਾਲੇ ਬਹੁਤ ਸੋਹਣਾ ਲਿਖਿਆ, ਕਹਿੰਦਾ ਸ਼ਿਕਾਇਤ ਤਾਂ ਮੈਨੂੰ ਬਹੁਤ ਸੀ ਇਹ ਜ਼ਿੰਦਗੀ ਤੇਰੇ ਨਾਲ, ਪਰ ਮੈਂ ਚੁੱਪ ਕਰ ਜਾਂਦਾ ਇਸ ਕਰਕੇ। ਕਹਿੰਦਾ ਵੀ ਜੋ ਮੈਨੂੰ ਤੇਰੇ ਨਾਲ ਬਹੁਤ ਸ਼ਿਕਾਇਤ ਸੀ ਇਹ ਜ਼ਿੰਦਗੀ ਮੇਰੀ ਏ, ਪਰ ਮੈਂ ਇਸ ਕਰਕੇ ਚੁੱਪ ਹੋ ਜਾਂਦਾ ਵੀ ਬਹੁਤਿਆਂ ਨਾਲ ਜੋ ਤੂੰ ਮੈਨੂੰ ਦਿੱਤਾ, ਬਹੁਤਿਆਂ ਦੇ ਉਹ ਨਸੀਬਾਂ ਵਿੱਚ ਵੀ ਨਹੀਂ। ਸਾਰਿਆਂ ਨੂੰ ਕਦੇ ਇੱਕੋ ਜਿਹੀਆਂ ਚੀਜ਼ਾਂ ਨਹੀਂ ਮਿਲਦੀਆਂ, ਹੈ ਨਾ। ਇੱਕ ਦੂਜੇ ਦੇਖ ਕੇ ਆਪਾਂ ਕਹਿੰਦੇ ਹਾਂ ਉਹ ਆਪਾਂ ਜਿਹੇ ਕਰਮ ਕਰੇ, ਕਰਮਾਂ ਦਾ ਭੋਗ ਹੀ ਆਪਾਂ ਭੋਗ ਰਹੇ ਹਾਂ। ਸ਼ਿਕਾਇਤਾਂ ਤਾਂ ਆਪਾਂ ਵਾਧੂ ਵੀ ਕਰੀ ਜਾਂਦੇ ਹਾਂ, ਹੈ ਨਾ। ਅਤੇ ਸੰਕਟ ਕਿਹਨੂੰ ਨਹੀਂ ਹੈਗਾ, ਅਤੇ ਘਰੇ ਗੁੱਸੇ ਗਿੱਲੇ ਕਿਹੜੇ ਨਹੀਂ ਹੈਗੇ। ਅਤੇ ਚਲੋ ਸੱਭਿਆਚਾਰ ਜਿਵੇਂ ਆਪਣਾ ਸਾਨੂੰ ਦੱਸੀ ਜਾਂਦਾ, ਆਪਾਂ ਹੀ ਲੜਦੇ ਵੀ ਉਸੇ ਤਰ੍ਹਾਂ, ਉਹ ਵੀ ਸੱਭਿਆਚਾਰ ਹੀ ਆ ਜਿਹੜਾ ਗੁੱਸੇ ਗਿੱਲੇ ਹੋਈ ਜਾਂਦੇ ਆ, ਹੈ ਨਾ। ਅਤੇ ਲਓ ਹੁਣ ਆ ਜਾਓ ਫਿਰ ਤੁਸੀਂ ਤੰਦਰੁਸਤੀ ਵੱਲ। ਉਹ ਮੈਂ ਦੱਸਿਆ ਸੀ ਵੀ ਪੱਥਰੀ ਦਾ ਰਾਮਬਾਣ ਦਵਾਈ, ਵੀ ਕਹਿੰਦੇ ਨਾ ਪੱਥਰੀ ਇਹ ਨਹੀਂ ਖੁਰਦੀ। ਸਾਡੇ ਇੱਥੇ ਕੋਲ ਹੀ ਗੁਆਂਢੀਆਂ ਦੀ ਮਾਤਾ, ਉਹਦੇ ਪਿੱਤੇ 'ਚ ਪੱਥਰੀ ਸੀ। ਹੁਣ ਉਹਨੂੰ ਆਪਰੇਸ਼ਨ ਤੋਂ ਡਰਦੀ ਸੀ, ਉਹਨੇ ਵੀ ਇਹ ਪੱਥਰ ਚੱਟ ਦੇ ਪੱਤੇ ਹੀ ਲਏ। ਉਹ ਬਾਅਦ 'ਚ ਜਦੋਂ ਠੀਕ ਹੋ ਗਈ, ਫਿਰ ਵੀ ਉਹ ਕਹਿੰਦੀ ਕਿਤੇ ਫੇਰ ਨਾ ਹੋ ਜੇ। ਉਹ ਫਿਰ ਵੀ ਘਰੇ ਉਹਨੇ ਰੱਖਿਆ ਬੂਟਾ, ਹੁਣ ਗਮਲੇ 'ਚ ਲਾ ਕੇ, ਤਾਂ ਵੀ ਉਹ ਪੱਥਰ ਚੱਟ ਹੀ ਲੈਂਦੀ ਰਹੀ ਹੁੰਦੀ ਸੀ, ਪਰ ਉਹਨੂੰ ਹੋਈ ਨਹੀਂ ਮੁੜ ਕੇ, ਹੈ ਨਾ। ਅਤੇ ਇਹ ਮਹਾਰਾਜ ਜੀ ਨੇ ਦੱਸਿਆ ਵੀ ਤੁਸੀਂ ਦੋ, ਜਿਹਨੂੰ ਵੀ ਜਿੱਥੇ ਵੀ ਮਰਜ਼ੀ ਹੋਵੇ ਪੱਥਰੀ, ਦੋ ਪੱਥਰ ਚੱਟ ਦੇ ਪੱਤੇ ਰੋਜ਼ ਚੱਬੋ। ਜੇ ਤੁਸੀਂ 5-10 ਦਿਨ ਚੱਬੋਗੇ ਨਾ, ਉਹ ਆਪੇ ਹੀ ਕਹਿੰਦੇ ਉਹਨੂੰ ਖਤਮ ਕਰ ਦੂਗੀ, ਟੁੱਟ ਟੁੱਟ ਕੇ ਉਹ ਨਿਕਲਣ ਲੱਗ ਜੂਗੀ, ਹੈ ਨਾ। ਅਤੇ ਹੁਣ ਸਾਡੇ ਮੁੰਡਾ ਇੱਕ ਖਾਂਦਾ, ਉਹ ਕਹਿੰਦਾ ਜੀ ਪਤਾ ਨਹੀਂ, ਮੇਰੇ ਤਾਂ ਕਈ ਦਿਨਾਂ ਬਾਅਦ ਉਹਦੇ ਬਾਹਲੀਆਂ ਨੇ ਪੱਥਰੀਆਂ ਪਿੱਤੇ 'ਚ ਨੇ। ਉਹ ਕਹਿੰਦਾ ਪਤਾ ਨਹੀਂ ਇਹ ਕਿਵੇਂ ਨਿਕਲੀ ਜਾਂਦੀਆਂ ਨੇ, ਵੀ ਛੋਟੀਆਂ ਛੋਟੀਆਂ ਨਿਕਲੀਆਂ ਨੇ, ਦੇਖੀਆਂ ਫਿਰ ਚੱਕ ਕੇ। ਅਤੇ ਮੈਂ ਕਿਹਾ ਪੁੱਤ ਆਹ ਪੱਤੇ ਖਾਣੋਂ ਹਾਲੇ ਤੂੰ ਛੱਡੀ ਨਾ, ਉਹਨਾਂ ਨੇ ਵੀ ਘਰੇ ਲਿਆ ਰੱਖੇ ਨੇ। ਉਹ ਕਹਿੰਦਾ ਜਿਹੜਾ ਹੋਰ ਦੋ ਚਾਰ ਦਿਨ, ਮੈਂ ਕਿਹਾ 5-10 ਦਿਨਾਂ ਨੂੰ ਫਿਰ ਤੂੰ ਚੈੱਕ ਕਰਾਈ ਵੀ ਹੁਣ ਰਹੇ ਤਾਂ ਨਹੀਂ ਹੈਗੇ। ਕਹਿੰਦੇ ਹੁਣ ਨਹੀਂ ਕਦੇ ਨਿਕਲੀ, ਵੀ ਤਿੰਨ ਚਾਰ ਵਾਰੀ ਨਿਕਲ ਗਈ। ਅਤੇ ਨਹੀਂ ਤਾਂ ਉਹਦੇ ਬਹੁਤ ਭੈੜਾ ਦਰਦ ਹੁੰਦਾ, ਜਿਹਦੇ ਪਾਸੇ ਉਹਨੂੰ ਹੀ ਪਤਾ ਹੈ ਨਾ। ਇਹ ਤੁਸੀਂ ਤਜਰਬਾ ਕਰਕੇ ਦੇਖ ਲਓ, ਪਰਮਾਤਮਾ ਭਲੀ ਕਰੂਗਾ, ਹੈ ਨਾ। ਅਤੇ ਮੈਂ ਤਾਂ ਹੋਕਾ ਦੇਣਾ ਸੀ ਦਿੰਦੀ ਹਾਂ, ਅਤੇ ਕਰਕੇ ਤੁਸੀਂ ਦੇਖਣਾ, ਫਲ ਮੇਰੇ ਉਹ ਪਰਮਾਤਮਾ ਨੇ ਦੇਣਾ। ਮੈਂ ਤਾਂ ਸਭ ਦਾ ਮੰਗਲ, ਸਭ ਦਾ ਭਲਾ ਪਰਮਾਤਮਾ ਕਰੇ। ਜੁਗ ਜੁਗ ਜੀਓ ਸਾਰੇ, ਜਦ ਤੱਕ ਆਪਾਂ ਸੰਸਾਰ 'ਤੇ ਰਹੀਏ ਤੰਦਰੁਸਤ ਰਹੀਏ। ਉਹ ਕਾਹਦੀ ਜ਼ਿੰਦਗੀ ਹੈ ਬਿਮਾਰੀਆਂ ਵਾਲੀ, ਹੈ ਨਾ। ਅਤੇ ਮੈਂ ਖਾਣ ਪੀਣ ਦਾ ਵੀ ਪਰਹੇਜ਼ ਰੱਖਿਆ ਕਰੋ, ਬਾਹਰਲੀਆਂ ਚੀਜ਼ਾਂ ਬਿਲਕੁਲ ਨਾ ਖਾਓ। ਅਤੇ ਘਰੇ ਵੀ ਜੋ ਚਾਹੇ ਤੁਸੀਂ ਰੁੱਖੀ ਮਿੱਸੀ ਖਾ ਲਓ, ਉਹ ਵੀ ਅੰਮ੍ਰਿਤ ਹੈ, ਪਰ ਬਾਜ਼ਾਰੂ ਚੀਜ਼ਾਂ ਨਾ ਖਾਓ, ਹਰ ਚੀਜ਼ਾਂ ਦੇ ਵਿੱਚ ਮਿਲਾਵਟ ਹੈ। ਅਤੇ ਇਸੇ ਕਰਕੇ ਇੰਨੇ ਰੋਗ ਨੇ ਲੋਕਾਂ ਨੂੰ ਘਰ ਘਰ। ਉਹ ਕਿਹੜਾ ਬੰਦਾ ਜਿਹੜਾ ਦਵਾਈ ਨਹੀਂ ਖਾਂਦਾ? ਇੱਕ ਮੈਂ ਆ ਜਿਹੜੀ 75ਵਾਂ ਸਾਲ ਹੈ, ਕੋਈ ਦਵਾਈ ਨਹੀਂ ਲੈਂਦੀ, ਅਤੇ ਪਰ ਮੈਂ ਸਿੰਪਲ ਜ਼ਿੰਦਗੀ ਜਿਉਂਦੀ ਹਾਂ। ਇਸੇ ਕਰਕੇ ਸਾਰਿਆਂ ਨੂੰ ਇਹੀ ਹੋਕਾ ਦਿੰਦੀ ਹਾਂ। ਸਿਰ ਦੁਖਿਆ ਮੇਰਾ ਦੱਸਿਆ, ਉੱਲਾਂ ਉੱਠੀਆਂ, ਉਹ ਮੈਂ ਪੂੜੇ ਦੱਸੇ ਹੋਏ ਨੇ ਮੇਰੇ, ਉਹਦੇ ਨਾਲ ਹਟੇ ਬਥੇਰੇ। ਇੱਥੇ ਆਹ ਵੀ ਇੱਥੇ ਫਕਾ ਲਿਆਂਦੇ ਸੀ ਪੁਰਪੜੀਆਂ, ਤਾਂ ਵੀ ਨਹੀਂ ਹਟਿਆ, ਡਾਕਟਰਾਂ ਦੀ ਦਵਾਈ ਨਾਲ ਨਾ ਹਟਿਆ। ਅਤੇ ਮੁੜ ਕੇ ਤਾਂ ਫਿਰ ਮੈਂ ਇਹੀ ਆਯੁਰਵੈਦਿਕ ਨੁਕਤੇ ਅਪਣਾਉਣੇ ਸ਼ੁਰੂ ਕਰਤੇ, ਇਹੀ ਮੈਂ ਵਰਤੇ। ਅਤੇ ਚਲੋ ਮੰਨਣਾ ਤੁਹਾਡੀ ਮਰਜ਼ੀ ਹੈ, ਹੈ ਨਾ। ਅਤੇ ਲਓ ਹੁਣ ਮੈਨੂੰ ਦਿਓ ਛੁੱਟੀਆਂ, ਅਤੇ ਗੱਲਾਂ ਤਾਂ ਬਹੁਤ ਜੀ ਕਰਦਾ ਤੁਹਾਡੇ ਨਾਲ ਕਰਾਂ, ਅਤੇ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਅਤੇ ਕੱਲ੍ਹ ਨੂੰ ਫਿਰ ਆਪਾਂ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ। ਧੰਨਵਾਦ ਮੇਰੀ ਵੀਡੀਓ ਦੇਖਣ ਲਈ।